ਹਾਂਜੀ ਦੋਸਤੋ, ਤੁਹਾਡੀ ਸਕਰੀਨ ਤੇ ਦਿਖਾਈ ਦੇਣ ਵਾਲਾ ਇਹ ਪਲਾਂਟ ਹੈ ਜਿਹੜਾ ਚੌੜੇ ਪੱਤਿਆਂ ਵਾਲਾ, ਇਹ ਹਰੜ ਦਾ ਪਲਾਂਟ ਹੈ ਜੀ। ਹਰੜ ਆਮ ਹੀ ਤੁਸੀਂ ਸੁਣਿਆ ਹੋਣਾ ਘਰਾਂ ਦੇ ਵਿੱਚ, ਹਰੜ ਨੂੰ ਮੁਰੱਬੇ ਦੇ ਤੌਰ ਤੇ ਵੀ ਖਾਧਾ ਜਾਂਦਾ, ਉਹਦਾ ਚੂਰਨ ਬਣਾ ਕੇ ਵੀ ਖਾਧਾ ਜਾਂਦਾ। ਤੁਸੀਂ ਸੁਣਿਆ ਹੋਊਗਾ ਤ੍ਰਿਫਲਾ ਤ੍ਰਿਫਲਾ ਚੂਰਨ ਦੇ ਵਿੱਚ ਹਰੜ, ਬਹੇੜਾ ਤੇ ਆਂਵਲਾ ਤਿੰਨਾਂ ਦੇ ਸੀਡ ਨੂੰ ਜਿਹੜਾ ਪੀਸ ਕੇ ਚੂਰਨ ਬਣਾਇਆ ਜਾਂਦਾ, ਜਿਹੜਾ ਕਿ ਪੇਟ ਦੇ ਰੋਗਾਂ ਲਈ, ਡਾਈਜੈਸਟਿਵ ਪ੍ਰੋਬਲਮਸ ਦੇ ਲਈ ਰਾਮਬਾਣ ਇਲਾਜ ਹੈ ਜੀ। ਤਾਂ ਇਹ ਵੀਡੀਓ 'ਚ ਅੱਜ ਆਪਾਂ ਹਰੜ ਦੀ ਗੱਲ ਕਰਾਂਗੇ। ਮੇਰੇ ਕੋਲ ਬਹੇੜਾ ਵੀ ਲੱਗਿਆ ਹੋਇਆ ਫਾਰਮ ਤੇ, ਇਹਦੇ ਬਾਰੇ ਆਪਾਂ ਅਲੱਗ ਵੀਡੀਓ ਬਣਾਵਾਂਗੇ ਕਿਸੇ ਦਿਨ। ਇਹ ਪਲਾਂਟ ਦੀ ਆਪਾਂ ਗੱਲ ਕਰਦੇ ਹਾਂ। ਇਹ ਤਕਰੀਬਨ ਦੋ ਸਾਲ ਦਾ ਪਲਾਂਟ ਹੈ ਜੀ। ਤਾਂ ਇਹਦੀ ਗਰੋਥ ਬਹੁਤ ਹੁੰਦੀ ਹੈ, ਪੂਰਾ ਵੱਡਾ ਟਰੀ ਬਣ ਜਾਂਦਾ ਇਹ, ਤੁਸੀਂ ਕਹ ਲਓ ਚਾਲੀ ਪੰਤਾਲੀ ਫੁੱਟ ਤੱਕ ਚਲਾ ਜਾਂਦਾ ਇਹ। ਤਾਂ ਇਹਨੂੰ ਲਗਾਉਣਾ ਕਿਵੇਂ ਹੈ, ਇਹ ਮਿਲ ਕਿੱਥੋਂ ਸਕਦਾ ਜੀ ਤੇ ਹਰੜ ਦੇ ਜਿਹੜੇ ਬੈਨੀਫਿਟਸ ਕੀ ਹੈ, ਇਹ ਸਾਰੀ ਗੱਲ ਕਰਾਂਗੇ ਆਪਾਂ। ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ ਤੇ Sran Organic Farm ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ ਬੈਨੀਫਿਟਸ ਹੈ ਉਹ ਮਿਲਦੇ ਰਹਿਣ। ਚਲੋ ਜੀ, ਗੱਲ ਕਰਦੇ ਹਾਂ। ਹਰੜ ਦਾ ਬੂਟਾ ਜਿਹੜਾ ਆਮ ਹੀ ਤੁਹਾਨੂੰ ਜਿਹੜਾ ਲੋਕਲ ਨਰਸਰੀ ਤੋਂ ਮਿਲ ਜਾਂਦਾ ਜੀ, ਕੋਈ ਬਹੁਤ ਜ਼ਿਆਦਾ ਕੇਅਰ ਦੀ ਜ਼ਰੂਰਤ ਨਹੀਂ ਹੈਗੀ ਇਹ ਬੂਟੇ ਨੂੰ। ਜਨਰਲੀ ਤੁਸੀਂ ਲਾ ਕੇ ਜਿਹੜਾ ਇਹਨੂੰ ਪਾਲ ਸਕਦੇ ਹੋ। ਜੇ ਆਪਾਂ ਇਹਦੀ ਫਲ ਦੀ ਗੱਲ ਕਰੀਏ ਤਾਂ ਇੱਕ ਤੋਂ ਡੇਢ ਇੰਚ ਦੇ ਜਿਹੜਾ ਇਹਦਾ ਬੀਜ ਹੁੰਦਾ ਜੀ, ਫਲ ਹੁੰਦਾ, ਜਿਹੜਾ ਕਿ ਬਿਲਕੁਲ ਪੂਰਾ ਪੱਕੇ ਤੋਂ ਜਿਹੜਾ ਇਹਨੂੰ ਉਤਾਰਿਆ ਜਾਂਦਾ, ਜਿਹਨੂੰ ਬਾਅਦ ਚ ਵੱਡੀ ਹਰੜ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਤਾਂ ਖਾਣ ਦੇ ਵਿੱਚ ਸਵਾਦ ਹੈ ਥੋੜਾ ਜਿਹਾ ਹਲਕਾ ਜਿਹਾ ਇਹਦਾ ਕੌੜਾ ਹੁੰਦਾ, ਬਟ ਇਹ ਗੁਣਕਾਰੀ ਬਹੁਤ ਹੁੰਦਾ ਜੀ। ਤਾਂ ਹਰੜ ਦੇ ਜੇ ਮੈਂ ਬੈਨੀਫਿਟਸ ਦੀ ਗੱਲ ਕਰਾਂ, ਉਹਦੇ ਹੈਲਥ ਬੈਨੀਫਿਟਸ ਦੀ ਗੱਲ ਕਰਾਂ, ਤਾਂ ਸਾਰਿਆਂ ਨਾਲੋਂ ਪਹਿਲਾ ਜਿਹੜਾ ਬੈਨੀਫਿਟ ਹੈ ਉਹ ਹੈਗਾ ਜੀ ਆਪਣੇ ਵਾਲਾਂ ਦੇ ਲਈ। ਛੋਟੀ ਉਮਰ ਦੇ ਵਿੱਚ ਵਾਲ ਝੜਨ ਦੀ ਪ੍ਰੋਬਲਮ ਕਈ ਵਾਰੀ ਸਟਾਰਟ ਹੋ ਜਾਂਦੀ ਹੈ, ਤਾਂ ਉਹਦੇ 'ਚ ਰਾਮਬਾਣ ਇਲਾਜ ਹੈ ਜੀ ਹਰੜ ਦਾ। ਉਹਨੂੰ ਤੁਸੀਂ ਕਿਵੇਂ ਖਾ ਸਕਦੇ ਹੋ ਚ ਮੈਂ ਐਂਡ ਤੇ ਗੱਲ ਕਰਦਾ, ਪਹਿਲਾਂ ਦੇ ਬੈਨੀਫਿਟਸ ਬਾਰੇ ਦੱਸਦਾ ਮੈਂ। ਦੂਜੇ ਬੈਨੀਫਿਟਸ ਦੀ ਜੇ ਆਪਾਂ ਗੱਲ ਕਰੀਏ ਤਾਂ ਉਹ ਆਪਣੇ ਕੋਲੇ ਹੈਗਾ ਜੀ ਡਾਈਜੈਸਟਿਵ ਪ੍ਰੋਬਲਮ ਵਾਸਤੇ, ਜਿਹੜਾ ਮੈਂ ਆਲਰੇਡੀ ਗੱਲ ਕੀਤੀ ਹੈ ਕਿ ਤ੍ਰਿਫਲਾ ਚੂਰਨ ਦੇ ਵਿੱਚ ਪੈਂਦਾ ਇਹ। ਤਾਂ ਕਬਜ਼ ਦੀ ਪ੍ਰੋਬਲਮ ਹੈ ਜਾਂ ਅਦਰ ਡਾਈਜੈਸਟਿਵ ਪ੍ਰੋਬਲਮਸ ਹੈ, ਉਹਦੇ ਲਈ ਜਿਹੜਾ ਹਰੜ ਹੈ ਜਿਹੜਾ ਬਹੁਤ ਵਧੀਆ ਫਾਇਦੇਮੰਦ ਹੈ ਜੀ। ਤੀਜੇ ਬੈਨੀਫਿਟਸ ਦੀ ਮੈਂ ਗੱਲ ਕਰਾਂ ਤਾਂ ਇਹਦੇ 'ਚ ਬਹੁਤ ਸਾਰੇ ਐਂਟੀਆਕਸੀਡੈਂਟਸ ਪਾਏ ਜਾਂਦੇ ਆ। ਐਂਟੀਆਕਸੀਡੈਂਟਸ ਹੈ ਜਿਹੜੇ ਆਪਾਂ ਨੂੰ ਕੈਂਸਰ ਤੋਂ ਬਚਾਉਂਦੇ ਆ ਜੀ, ਤਾਂ ਇਹ ਵੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਕੈਂਸਰ ਦੀ ਬਿਮਾਰੀ ਬਹੁਤ ਫੈਲੀ ਹੋਈ ਹੈ। ਚੌਥੇ ਬੈਨੀਫਿਟ ਦੀ ਆਪਾਂ ਗੱਲ ਕਰੀਏ ਤਾਂ ਇਹ ਅਲਜ਼ਾਈਮਰ ਦੀ ਡਿਸੀਜ਼ ਹੁੰਦੀ ਹੈ ਜੀ ਇੱਕ, ਜਿਹਨੂੰ ਭੁੱਲਣ ਦੀ ਬਿਮਾਰੀ ਕਹਿ ਦਿੰਦੇ ਆ, ਜਨਰਲੀ ਆਪਾਂ ਭੁੱਲਦੇ ਰਹਿੰਦੇ ਆ, ਤਾਂ ਇਹ ਜ਼ਿਆਦਾਤਰ ਓਲਡ ਏਜ ਦੇ ਵਿੱਚ ਜਾ ਕੇ ਜ਼ਿਆਦਾ ਆਉਂਦੀ ਹੈ ਪ੍ਰੋਬਲਮ ਇਹ। ਤਾਂ ਅਲਜ਼ਾਈਮਰ ਦੀ ਡਿਸੀਜ਼ ਦੇ ਲਈ ਵੀ ਇਹ ਬਹੁਤ ਵਧੀਆ ਇਲਾਜ ਹੈ ਜੀ। ਇਹ ਲਗਾਤਾਰ ਜਿਹੜੀ ਹਰੜ ਖਾਣ ਦੇ ਨਾਲ ਬਹੁਤ ਬੈਨੀਫਿਟ ਹੁੰਦਾ ਜੀ।
ਅਗਲੇ ਬੈਨੀਫਿਟ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਵਿਟਾਮਿਨ ਏ ਬਹੁਤ ਹੁੰਦਾ ਜੀ। ਵਿਟਾਮਿਨ ਏ ਤੇ ਸੀ ਦੋਨੋਂ ਹੀ ਬਹੁਤ ਪਾਇਆ ਜਾਂਦਾ। ਵਿਟਾਮਿਨ ਏ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਣੀਆਂ ਅੱਖਾਂ ਦੀ ਦੇ ਲਈ ਬਹੁਤ ਬੈਨੀਫੀਸ਼ੀਅਲ ਹੁੰਦਾ, ਤਾਂ ਵਿਟਾਮਿਨ ਏ ਦੀ ਦੀ ਮਾਤਰਾ ਵੀ ਇਹਦੇ 'ਚ ਬਹੁਤ ਜ਼ਿਆਦਾ ਪਾਈ ਜਾਂਦੀ ਹੈ ਜੀ। ਤਾਂ ਇਹ ਇਹ ਤੋਂ ਇਲਾਵਾ ਵੀ ਬਹੁਤ ਸਾਰੇ ਬੈਨੀਫਿਟਸ ਆ ਜਿਹੜੇ ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਲੰਬੇ ਟਾਈਮ 'ਚ ਗੱਲ ਕਰਾਂਗੇ। ਤੇ ਹੁਣ ਜੇ ਮੈਂ ਇਹਦੇ ਨਾਲ ਗੱਲ ਕਰਾਂ ਕਿ ਇਹਨੂੰ ਆਪਾਂ ਲਗਾਉਣਾ ਕਿਵੇਂ ਹੈ, ਤਾਂ ਇਹਨੂੰ ਸਿੰਪਲੀ ਹਰੜ ਦੇ ਬੂਟੇ ਨੂੰ ਜਿਹੜਾ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਤੇ ਤੁਸੀਂ ਦੇਖ ਰਹੇ ਹੋ ਇਹ ਬਿਲਕੁਲ ਪਾਣੀ ਵਾਲੇ ਖਾਲ ਦੇ ਕਿਨਾਰੇ 'ਤੇ ਲਾਇਆ ਹੋਇਆ ਸੀ ਅਸੀਂ, ਤਾਂ ਇੱਥੇ ਬਹੁਤ ਵਧੀਆ ਤਰੀਕੇ ਨਾਲ ਇਹ ਗਰੋਥ ਕਰਦਾ ਜੀ, ਜੇ ਆਪਾਂ ਪਾਣੀ ਦੇ ਸੋਰਸ ਤੇ ਨੇੜੇ ਇਹਨੂੰ ਰੱਖਾਂਗੇ। ਠੀਕ ਹੈ ਜੀ। ਤਾਂ ਜੇ ਹੁਣ ਆਪਾਂ ਇਹਨੂੰ ਹਰੜ ਨੂੰ ਆਪਾਂ ਲੈਣਾ ਕਿਵੇਂ ਹੈ, ਜੇ ਇਹਦੀ ਆਪਾਂ ਗੱਲ ਕਰੀਏ ਤਾਂ ਹਰੜ ਨੂੰ ਤੁਸੀਂ ਜ਼ਿਆਦਾਤਰ ਮੁਰੱਬੇ ਦੇ ਤੌਰ ਤੇ ਲੈਂਦੇ ਲੋਕ, ਉਹਨੂੰ ਮੁਰੱਬਾ ਪਾ ਕੇ ਉਹਨੂੰ ਆਪਾਂ ਲੈ ਸਕਦੇ ਹਾਂ ਜੀ। ਹਰੜ ਦੇ ਦੇ ਸੀਡ ਨੂੰ ਸੁਕਾ ਕੇ ਉਹਦਾ ਚੂਰਨ ਬਣਾ ਕੇ ਵੀ ਲੈ ਸਕਦੇ ਹਾਂ ਜੀ। ਜ਼ਰੂਰ ਸਾਰਿਆਂ ਨੂੰ ਆਪਣੇ ਬਾਗ ਦੇ ਵਿੱਚ ਜਾਂ ਜਿੱਥੇ ਵੀ ਤੁਹਾਡੇ ਕੋਲ ਜਗ੍ਹਾ ਹੈਗੀ ਤਾਂ ਉਹ ਹਰੜ ਦਾ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਜੀ। ਸੋ ਇੰਨੇ ਨਾਲ ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਅਗਲੀਆਂ ਵੀਡੀਓਜ਼ ਦੇ ਲਈ ਜ਼ਰੂਰ ਇੰਤਜ਼ਾਰ ਕਰਿਓ।